ਦੋਸਤੋ, ਮੈਂ ਤੁਹਾਡੇ ਨਾਲ ਇੱਕ ਜਾਦੂ ਦਾ ਟ੍ਰਿਕ ਸਾਂਝਾ ਕਰਨ ਜਾ ਰਿਹਾ ਤੇ ਇਹ ਜਾਦੂ ਦਾ ਟ੍ਰਿਕ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਵਾਪਰਦਾ ਹੀ ਰਹਿੰਦਾ ਹੈ। ਕਿਵੇਂ ਵਾਪਰਦਾ, ਕਿੱਥੇ ਵਾਪਰਦਾ ਤੇ ਕਿਉਂ ਵਾਪਰਦਾ, ਇਹ ਤੁਸੀਂ ਦੇਖਣਾ ਹੈ। ਪਹਿਲਾਂ ਇਹ ਜਾਦੂ ਦਾ ਟ੍ਰਿਕ ਦੇਖੋ, ਫਿਰ ਇਹਨੂੰ ਸਿੱਖੋ ਤੇ ਫਿਰ ਇਹਨੂੰ ਜ਼ਿੰਦਗੀ ਦੇ ਵਿੱਚ ਅਪਲਾਈ ਕਰਿਓ, ਲਾਗੂ ਕਰਿਓ। ਤਾਂ ਮੇਰੇ ਹੱਥ ਦੇ ਵਿੱਚ ਆ, ਖੱਬੇ ਹੱਥ ਦੇ ਵਿੱਚ ਇੱਕ ਹਰੇ ਰੰਗ ਦਾ ਜਿਹੜਾ ਬੂਟਾ ਪੌਦਾ ਹੈਗਾ, ਇਹ ਫੜਿਆ ਹੋਇਆ ਤੇ ਇਸ ਹਰੇ ਰੰਗ ਦੇ ਬੂਟੇ ਦੇ ਉੱਤੇ ਇਹ ਲਾਲ ਰੰਗ ਦਾ ਫੁੱਲ ਲੱਗਿਆ ਹੋਇਆ ਤੇ ਇਸ ਫੁੱਲ ਨੂੰ ਮੈਂ ਤੋੜੂੰਗਾ ਹੁਣ। ਤੁਸੀਂ ਨਿਗਾਹ ਰੱਖਿਓ ਇਹਦੇ ਉੱਤੇ, ਇਹ ਤੋੜ ਕੇ ਕਿਵੇਂ ਹਵਾ ਦੇ ਵਿੱਚ ਜਾਏਗਾ। ਆਹ ਦੇਖੋ, ਮੈਂ ਫੁੱਲ ਨੂੰ ਆਪਣੀ ਮੁੱਠੀ ਦੇ ਵਿੱਚ ਬੰਦ ਕਰ ਲਿਆ ਤੇ ਮੁੱਠੀ ਦੇ ਵਿੱਚ ਬੰਦ ਕਰਨ ਤੋਂ ਬਾਅਦ ਮੈਂ ਇਹਦੇ ਉੱਤੋਂ ਦੀ ਇੱਕ ਆਪਣੀ ਜਾਦੂ ਦੀ ਛੜੀ ਘੁਮਾਈ, ਜਿਵੇਂ ਜਾਦੂਗਰ ਕਰਦੇ ਆ, ਤੇ ਉਸ ਤੋਂ ਬਾਅਦ ਜਾਦੂ ਦੀ ਛੜੀ ਘੁਮਾਉਣ ਤੋਂ ਬਾਅਦ ਜਿਹੜਾ ਫੁੱਲ ਹੈ ਮੈਂ ਤੋੜ ਲਿਆ। ਫੁੱਲ ਟੁੱਟ ਕੇ ਕਿੱਥੇ ਆ ਗਿਆ? ਮੇਰੇ ਸੱਜੇ ਹੱਥ ਦੀ ਮੁੱਠੀ ਦੇ ਵਿੱਚ ਆ ਗਿਆ। ਤਾਂ ਇਹ ਕਿੱਧਰ ਗਿਆ? ਦੇਖੋ, ਮੈਂ ਇਹਨੂੰ ਹਵਾ ਦੇ ਵਿੱਚ ਗਾਇਬ ਕਰਨ ਲੱਗਿਆ। 1, 2, 3, 4। ਫੁੱਲ ਹੈ ਜਿਹੜਾ ਗਾਇਬ, ਉਹ ਹਵਾ ਦੇ ਵਿੱਚ ਗਾਇਬ ਹੋ ਗਿਆ। ਦੇਖੋ, ਹਵਾ ਦੇ ਵਿੱਚ ਤੁਰਿਆ ਫਿਰਦਾ ਹੈ। ਜਾਦੂਗਰ ਐਵੇਂ ਕਰਦੇ ਨੇ, ਫਿਰ ਉਹਨੂੰ ਹਵਾ ਦੇ ਵਿੱਚੋਂ ਇਸ ਤਰ੍ਹਾਂ ਫੜਨ ਦਾ ਉਹ ਢੋਂਗ ਕਰਦੇ ਨੇ। ਉਹ ਕਹਿੰਦੇ ਨੇ ਮੈਂ ਹਵਾ ਦੇ ਵਿੱਚੋਂ ਫੁੱਲ ਫੜ ਲਿਆ, ਮੇਰੀ ਮੁੱਠੀ ਦੇ ਵਿੱਚ ਆ ਗਿਆ ਤੇ ਇਹਨੂੰ ਇੱਥੇ ਮੈਂ ਲਾਉਣ ਲੱਗਿਆ। ਤੇ ਲਾਉਣ ਤੋਂ ਬਾਅਦ ਉਹ ਕੀ ਕਰਦੇ ਨੇ? ਫਿਰ ਉੱਤੋਂ ਦੀ ਜਾਦੂ ਦੀ ਛੜੀ ਘੁਮਾਉਂਦੇ ਨੇ। ਜਾਦੂ ਦੀ ਛੜੀ ਘੁਮਾਉਣ ਤੋਂ ਬਾਅਦ ਉਹ ਆਪਣਾ ਹੱਥ ਪਾਸੇ ਕਰਦਾ ਹੈ ਤੇ ਫੁੱਲ ਉੱਥੇ ਫੇਰ ਆ ਜਾਂਦਾ ਹੈ। ਹੁਣ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਫੁੱਲ ਇੱਥੋਂ ਟੁੱਟ ਕੇ ਇੱਥੇ ਹਵਾ ਦੇ ਵਿੱਚ ਕਿਵੇਂ ਗਿਆ ਤੇ ਇੱਥੋਂ ਹਵਾ ਦੇ ਵਿੱਚੋਂ ਫੜ ਕੇ ਇੱਥੇ ਮੈਂ ਲਾਇਆ ਕਿਵੇਂ। ਇਹ ਜਾਦੂ ਦਾ ਸਿਧਾਂਤ ਕੀ ਹੈ ਕਿ ਲੋਕਾਂ ਦਾ ਧਿਆਨ ਭਟਕਾ ਕੇ ਕਿਤੇ ਹੋਰ ਕਰ ਦੇਣਾ ਤੇ ਆਪਦੀ ਹੇਰਾਫੇਰੀ ਕਰ ਜਾਣੀ, ਲੋਕਾਂ ਨੂੰ ਉੱਲੂ ਬਣਾ ਜਾਣਾ। ਇਹਦਾ ਮੁੱਖ ਸਿਧਾਂਤ ਹੀ ਇਹ ਹੈ ਜਾਦੂ ਦਾ। ਇਹਨੂੰ ਕਈ ਲੋਕ ਕਹਿੰਦੇ ਕਿ ਕਾਲਾ ਇਲਮ ਹੁੰਦਾ। ਕਾਲਾ ਇਲਮ ਕੋਈ ਨਹੀਂ ਹੁੰਦਾ। ਹਾਂ, ਇਲਮ ਮੈਨੇ ਤੇ ਗਿਆਨ ਹੁੰਦਾ ਤੇ ਗਿਆਨ ਜਿਹੜਾ ਹੁੰਦਾ ਉਹ ਕਦੇ ਕਾਲਾ ਨਹੀਂ ਹੁੰਦਾ। ਹਾਂ, ਲੋਕਾਂ ਨੂੰ ਜਦੋਂ ਧੋਖਾ ਦੇਣਾ ਹੈ, ਲੋਕਾਂ ਨਾਲ ਹੇਰਾਫੇਰੀ ਕਰਨੀ ਹੈ, ਬੇਈਮਾਨੀ ਕਰਨੀ ਹੈ, ਉਦੋਂ ਉਹਦਾ ਗਿਆਨ ਹੈ ਜਿਹੜਾ ਸੱਚਮੁੱਚ ਹੀ ਕਾਲਾ ਹੋ ਚੁੱਕਿਆ ਹੁੰਦਾ ਹੈ। ਕਾਲਾ ਧਨ ਵੀ ਹੁੰਦਾ, ਨੋਟ ਤਾਂ ਉਹੋ ਜਿਹੇ ਹੁੰਦੇ ਨੇ ਜਿਹੋ ਜਿਹਾ ਸਾਡੇ ਆਹ ਆਮ ਨੋਟ ਚੱਲਦੇ ਨੇਗੇ, ਜਿਹਨੂੰ ਕਾਲਾ ਧਨ ਕਿਹਾ ਜਾਂਦਾ ਹੁੰਦਾ ਤਾਂ ਉਹ ਵੀ ਉਹੋ ਜਿਹਾ ਹੀ ਹੈ, ਪਰ ਉਹ 2 ਨੰਬਰ ਦੇ ਵਿੱਚ ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ ਹੁੰਦਾ ਹੈ। ਇਸ ਤਰ੍ਹਾਂ ਇਸ ਕਰਕੇ ਆਹ ਜਾਦੂ ਦਾ ਟ੍ਰਿਕ ਹੈ ਜਿਹੜਾ ਸਾਨੂੰ ਇਹੀ ਗੱਲ ਸਿਖਾਉਂਦਾ ਹੈ ਕਿ ਇਹ ਫੁੱਲ ਟੁੱਟ ਕੇ ਇੱਥੇ ਕਿਵੇਂ ਗਿਆ ਤੇ ਇੱਥੇ ਕਿਵੇਂ ਆ ਕੇ ਲੱਗ ਗਿਆ। ਪਹਿਲਾਂ ਇਹ ਗੱਲ ਸਮਝ ਲਓ, ਫਿਰ ਮੈਂ ਇੱਕ ਬਹੁਤ ਜ਼ਰੂਰੀ ਗੱਲ ਹੈ ਜਿਹੜੀ ਤੁਹਾਡੇ ਨਾਲ ਜ਼ਿੰਦਗੀ ਨਾਲ ਜੁੜੀ ਹੋਈ ਗੱਲ ਹੈ ਕਿ ਤੁਹਾਡਾ ਧਿਆਨ ਲੋਕਾਂ ਦਾ, ਆਮ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਭਟਕਾ ਕੇ ਕਿੱਥੇ ਕਿਵੇਂ ਲੈ ਜਾਂਦੇ ਨੇਗੇ ਜਿਹੜੇ ਚਲਾਕ ਜਾਦੂਗਰ ਹੁੰਦੇ, ਜਿਹੜੇ ਰਾਜਨੀਤੀ ਦੇ ਵਿੱਚ ਕੰਮ ਕਰਦੇ ਆ। ਇੱਕ ਤਾਂ ਇਹ ਜਾਦੂਗਰ ਹੁੰਦੇ ਨਾ ਜਿਹੜੇ ਜਾਦੂ ਦੇ ਟ੍ਰਿਕ ਤੁਹਾਨੂੰ ਦਿਖਾ ਕੇ ਤੁਹਾਡਾ ਮਨੋਰੰਜਨ ਕਰਕੇ ਥੋੜੀ ਬਹੁਤੀ ਆਪਣੀ ਰੋਜ਼ੀ ਰੋਟੀ ਕਮਾ ਲੈਂਦੇ ਨੇ, ਇਹ ਤਾਂ ਮਨੋਰੰਜਨ ਕਰਦੇ ਆ। ਬਿਲਕੁਲ ਆਹ ਫੁੱਲ ਜਿਹੜਾ ਇੱਥੋਂ ਟੁੱਟਿਆ ਕਿਵੇਂ ਸੀ? ਇਹ ਫੁੱਲ ਅਸਲ ਦੇ ਵਿੱਚ ਦੋਸਤੋ, ਆਹ ਜੋ ਕੁਝ ਵੀ ਮੇਰੇ ਹੱਥ ਦੇ ਵਿੱਚ ਫੜਿਆ ਹੋਇਆ ਇਹ ਲੋਹੇ ਦੀ ਇੱਕ ਪਾਈਪ ਹੈ, ਇਹ ਲੋਹੇ ਦੀ ਪਾਈਪ ਹੈ। ਲੋਹੇ ਦੀ ਇਸ ਪਾਈਪ ਦੇ ਉੱਤੇ ਆਹ ਹਰੇ ਰੰਗ ਦੇ ਜਿਹੜੇ ਖੰਭ ਨੇ, ਇਹ ਫੈਵੀਕੋਲ ਦੇ ਨਾਲ ਚਿਪਕਾਏ ਹੋਏ ਨੇਗੇ ਤੇ ਲੋਹੇ ਦੀ ਇਸ ਪਾਈਪ ਨੂੰ ਇੱਥੋਂ ਕੱਟ ਕੇ ਇਹਦੇ ਵਿੱਚੋਂ ਦੀ ਇੱਕ ਤਾਰ ਲੰਘਾਈ ਹੋਈ ਹੈ ਪਾਈਪ ਦੇ ਵਿੱਚੋਂ ਦੀ, ਤੇ ਉਹ ਤਾਰ ਦੇ ਸਿਰੇ ਦੇ ਉੱਤੇ ਆਹ ਲਾਲ ਰੰਗ ਦਾ ਫੁੱਲ ਬੰਨ੍ਹਿਆ ਹੋਇਆ ਹੈ। ਤੇ ਉਸ ਤਾਰ ਨਾਲ, ਜਿਹੜੀ ਤਾਰ ਪਾਈਪ ਦੇ ਵਿੱਚੋਂ ਦੀ ਲੰਘ ਕੇ ਜਾਂਦੀ ਹੈ ਨਾ, ਉਸ ਤਾਰ ਦੇ ਨਾਲ ਆਹ ਇੱਕ ਹੁੱਕ ਲੱਗੀ ਹੋਈ ਹੈ ਲੋਹੇ ਦੀ, ਜਿਹੜੀ ਇਸ ਤਾਰ ਨੂੰ ਮੂਵ ਕਰਦੀ ਹੈ। ਆਹ ਦੇਖੋ, ਆਹ ਤਾਰ, ਆਹ ਹੁੱਕ, ਜਿਹਨੂੰ ਮੈਂ ਆਪਣੀ ਉਂਗਲ ਦੇ ਅੰਗੂਠੇ ਤੇ ਉਂਗਲ ਦੇ ਨਾਲ ਇਹਨੂੰ ਪਕੜ ਲਿਆ। ਤਾਂ ਜਾਦੂਗਰ ਫਿਰ ਕੀ ਕਰਦਾ ਹੈ? ਇਸ ਹੁੱਕ ਦੇ ਹੇਠਲੇ ਪਾਸੇ ਆਪਦੇ ਚਾਰੇ ਉਂਗਲਾਂ ਰੱਖਦਾ ਹੈ ਤੇ ਇਹਦੇ ਉੱਤੇ ਆਹ ਅੰਗੂਠਾ ਇਸ ਤਰ੍ਹਾਂ ਰੱਖ ਲੈਂਦਾ ਹੈ। ਇਸ ਤਰ੍ਹਾਂ ਅੰਗੂਠਾ ਰੱਖਣ ਤੋਂ ਬਾਅਦ ਫਿਰ ਉਹ ਤੁਹਾਡਾ ਧਿਆਨ ਇੱਥੇ ਕਰਾਉਂਦਾ ਹੈ, ਇੱਧਰ ਤਾਂ ਆਉਣ ਹੀ ਨਹੀਂ ਦਿੰਦਾ। ਜਾਦੂਗਰ ਇੱਥੇ ਕਹਿੰਦਾ ਦੇਖਣ ਲਈ ਕਿ ਦੇਖੋ, ਮੈਂ ਫੁੱਲ ਨੂੰ ਤੋੜਨ ਲੱਗਿਆ, ਫੁੱਲ ਟੁੱਟ ਕੇ ਹਵਾ 'ਚ ਗਾਇਬ ਹੋਏਗਾ। ਤੇ ਉਹ ਇੱਥੇ ਜਦੋਂ ਆਪਣੇ ਹੱਥ ਦਾ ਓਹਲਾ ਕਰ ਲੈਂਦਾ ਫੁੱਲ ਨੂੰ, ਤਾਂ ਉਹ ਬੜੀ ਚਲਾਕੀ ਦੇ ਨਾਲ ਆਹ ਸੱਜੇ ਹੱਥ ਦੇ ਅੰਗੂਠੇ ਨਾਲ ਆਹ ਹੁੱਕ ਨੂੰ ਥੱਲੇ ਵੱਲ ਨੂੰ ਇਸ ਤਰ੍ਹਾਂ ਕਰਕੇ ਦੱਬ ਦਿੰਦਾ ਹੈ ਤੇ ਫੁੱਲ ਆ ਜਿਹੜਾ ਪਾਈਪ ਦੇ ਵਿੱਚ ਜਾ ਵੜਦਾ ਹੈ, ਹੱਥ 'ਚ ਤਾਂ ਹੁੰਦਾ ਹੀ ਕੁਛ ਨਹੀਂ। ਫਿਰ ਉਹ ਜਦੋਂ ਕਹਿੰਦਾ ਮੈਂ ਇੱਥੋਂ ਇਹਨੂੰ ਫੜ ਕੇ ਇੱਥੇ ਲਾਉਣ ਲੱਗਿਆ, ਤੁਸੀਂ ਇੱਥੇ ਦੇਖੋ, ਉਹ ਜਾਦੂ ਉਹਦੀ ਛੜੀ ਘੁਮਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਹਾਡਾ ਧਿਆਨ ਇੱਥੇ ਹੁੰਦਾ ਹੈ ਤੇ ਬੜੀ ਚਲਾਕੀ ਦੇ ਨਾਲ ਉਹ ਇੱਥੋਂ ਹੁੱਕ ਨੂੰ ਤਾਂਹ ਨੂੰ ਚੁੱਕਦਾ ਹੈ ਤੇ ਜਿਹੜਾ ਫੁੱਲ ਹੈ ਉਹ ਬਾਹਰ ਨਿਕਲ ਆਉਂਦਾ ਹੈ। ਇੱਥੇ ਹੀ ਗੜਬੜ ਹੋਈ ਜਾਂਦੀ ਹੈ, ਤੁਹਾਡਾ ਧਿਆਨ ਇੱਥੋਂ ਇੱਧਰ ਤੇ ਇੱਥੋਂ ਇੱਧਰ ਕੀਤਾ ਜਾਂਦਾ ਤੇ ਜਿੱਥੋਂ ਗੜਬੜ ਕੀਤੀ ਜਾ ਰਹੀ ਹੈ ਉੱਥੇ ਤੁਹਾਡਾ ਧਿਆਨ ਜਾਣ ਹੀ ਨਹੀਂ ਦਿੱਤਾ ਜਾਂਦਾ, ਤੁਹਾਡਾ ਧਿਆਨ ਭਟਕਾ ਕੇ ਇੱਥੇ ਲਾਇਆ ਜਾਂਦਾ ਹੈ। ਤੇ ਆਹ ਦੇਖੋ, ਹੁੱਕ ਨਾਲ ਮੈਂ ਇਸ ਨੂੰ ਕਦੇ ਥੱਲੇ ਕਰ ਕੀਤਾ, ਕਦੇ ਆਹ ਉੱਪਰ ਕੀਤਾ, ਬਾਹਰ ਨਿਕਲਿਆ ਫੁੱਲ, ਫੇਰ ਹੇਠਾਂ ਨੂੰ ਚਲਿਆ ਗਿਆ, ਫੇਰ ਉੱਪਰ ਨੂੰ ਆ ਗਿਆ। ਇੱਥੇ ਹੀ ਗੜਬੜ ਹੋਈ ਜਾਂਦੀ ਹੈ। ਹੁਣ ਜ਼ਿੰਦਗੀ ਦੀ ਗੱਲ ਕਰੀਏ, ਇਹ ਜਾਦੂ ਦੇ ਟ੍ਰਿਕ ਹੈ ਜਿਹੜੇ ਤੁਹਾਡੇ ਨਾਲ ਸਾਡੇ ਰਾਜਨੀਤਿਕ ਬੰਦੇ ਜਿਹੜੇ ਸਿਸਟਮ ਨੂੰ ਚਲਾਉਂਦੇ ਆ, ਇੱਥੋਂ ਦੇ ਪ੍ਰਬੰਧ ਨੂੰ ਚਲਾਉਂਦੇ ਆ, ਉਹ ਰਾਜਨੀਤਿਕ ਬੰਦੇ ਵੀ ਸਾਡੇ ਆਮ ਲੋਕਾਂ ਨਾਲ, ਭੋਲੇ ਭਾਲੇ ਲੋਕਾਂ ਨਾਲ ਇਸ ਤਰ੍ਹਾਂ ਦੇ ਜਾਦੂ ਦੇ ਟ੍ਰਿਕ ਕਰਦੇ ਹੈਗੇ। ਉਹ ਉਹਨਾਂ ਨੇ ਕੀ ਕੀਤਾ, ਕਿੱਥੇ ਕੀ ਕੀਤਾ, 2015 ਦੀ ਗੱਲ ਯਾਦ ਕਰੋ। ਜਦੋਂ 2015 ਦੇ ਵਿੱਚ ਕਿਸਾਨੀ ਸੰਘਰਸ਼ ਸਿਖਰਾਂ ਦੇ ਉੱਤੇ ਸੀਗਾ ਤੇ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੇ ਤੇ ਉਹ ਉਹਨਾਂ ਨਾਲ ਜੁੜੇ ਹੋਏ ਜਿਹੜੇ ਵਰਕਰ ਸੀਗੇ, ਕਿਸਾਨ ਜਥੇਬੰਦੀਆਂ ਨੇ ਲੀਡਰਾਂ ਦੇ ਤੇ ਸਰਕਾਰਾਂ ਦੇ ਨਾਸੀਂ ਧੂੰਆਂ ਲਿਆਂਦਾ ਪਿਆ ਸੀ, ਰੇਲਾਂ ਜਾਮ ਕਰਤੀਆਂ ਸੀ, ਰੇਲਾਂ ਰੋਕ ਕੇ ਬਹਿ ਗਏ ਸੀ, ਰੇਲਾਂ ਚੱਲਣ ਨਹੀਂ ਦਿੱਤੀਆਂ ਕਿੰਨੀ ਦੇਰ ਉਹਨਾਂ ਨੇ। ਤਾਂ ਕੇਂਦਰ ਸਰਕਾਰ ਲਈ ਵੀ, ਪੰਜਾਬ ਸਰਕਾਰ ਲਈ ਵੀ ਇਹ ਸਿਰਦਰਦੀ ਬਣ ਗਈ ਸੀਗੀ। ਤਾਂ ਫਿਰ ਇਸ ਦੌਰ ਦੇ ਵਿੱਚ ਕੀ ਹੋਇਆ ਸੀ? ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀਗੀ। ਉਹ ਘਟਨਾ ਕੀ ਸੀ 2015 ਦੇ ਵਿੱਚ? ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੇ ਜਿਹੜੇ ਪਵਿੱਤਰ ਬੀੜਾਂ ਨੇ, ਉਹਨਾਂ ਦੇ ਜਿਹੜੇ ਅੰਗ ਨੇ ਗੁਰੂ ਗ੍ਰੰਥ ਸਾਹਿਬ ਦੇ, ਉਹ ਪਾੜ ਕੇ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਸੀ। ਤਾਂ ਕੀ ਹੋਇਆ ਸੀ ਫਿਰ? ਮਾਹੌਲ ਹੋਰ ਦਾ ਹੋਰ ਪਾਸੇ ਤੁਰ ਗਿਆ ਤੇ ਕਿਸਾਨ ਜਥੇਬੰਦੀਆਂ ਮਜਬੂਰ ਹੋ ਕੇ ਰੇਲਵੇ ਲਾਈਨਾਂ ਤੋਂ ਉੱਠ ਖੜੀਆਂ ਤੇ ਆਪਦੀਆਂ ਦਰੀਆਂ ਸਮੇਟ ਕੇ ਉਹ ਘਰਾਂ ਨੂੰ ਚਲੇ ਗਏ। ਤੇ ਜਿਹੜਾ ਕਿਸਾਨ ਅੰਦੋਲਨ ਸੀ ਤੇ ਜਿਹੜੇ ਮੁੱਦਿਆਂ ਦੇ ਉੱਤੇ ਉਹ ਲੜ ਰਹੇ ਸੀ, ਸੰਘਰਸ਼ ਕਰ ਰਹੇ ਸੀਗੇ, ਡਰ ਸੀ ਕਿ ਸਰਕਾਰਾਂ ਝੁਕ ਜਾਣਗੀਆਂ ਉਹਨਾਂ ਦੇ ਮੂਹਰੇ। ਤਾਂ ਉਹਨਾਂ ਦਿਨਾਂ ਦੇ ਵਿੱਚ ਫਿਰ ਕੀ ਹੋਇਆ ਕਿ ਲੋਕਾਂ ਦਾ ਧਿਆਨ ਹੋਰ ਪਾਸੇ ਕਰ ਦਿੱਤਾ ਗਿਆ ਡਾਈਵਰਟ ਕਰਕੇ। ਤੇ ਫਿਰ ਕੀ ਹੋਇਆ ਕਿ ਕਿਸਾਨਾਂ ਦੀਆਂ ਮੰਗਾਂ, ਮੁਸ਼ਕਲਾਂ ਜਿੰਨੀਆਂ ਸੀ, ਉਹ ਮਿੱਟੀ ਘੱਟੇ ਰੁਲ ਗਈਆਂ। ਚਾਰੇ ਪਾਸੇ ਹਾਹਾਕਾਰ ਮਚ ਗਈ ਕਿ ਇਹ ਕੀ ਹੋ ਗਿਆ। ਲੋਕ ਆਪ ਮੁਹਾਰੇ, ਗੁਰੂ ਗ੍ਰੰਥ ਸਾਹਿਬ ਦਾ ਕਿਉਂਕਿ ਸਤਿਕਾਰ ਹੈ ਲੋਕਾਂ ਦੇ ਮਨਾਂ ਦੇ ਵਿੱਚ, ਬਹੁਤ ਜ਼ਿਆਦਾ ਸ਼ਰਧਾ ਵੀ ਹੈ, ਤੇ ਉਹ ਸ਼ਰਧਾ ਦੇ ਵੱਸ ਵੀ ਤੇ ਪੰਜਾਬ ਦਾ ਮਾਹੌਲ ਇੰਨਾ ਖਰਾਬ ਕਰ ਦਿੱਤਾ ਗਿਆ ਕਿ ਲੋਕ ਸੜਕਾਂ ਦੇ ਉੱਤੇ ਆ ਗਏ, ਹੋਰ ਹੀ ਕਿਸਮ ਦਾ ਸੰਘਰਸ਼ ਚੱਲ ਪਿਆ। ਤੇ ਬਹਿਬਲ ਕਲਾਂ ਦੇ ਵਿੱਚ ਆਪਾਂ ਨੂੰ ਪਤਾ ਲੋਕਾਂ ਨੇ ਬੈਠ ਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਰੋਸ ਪ੍ਰਗਟਾਵੇ ਦੇ ਤੌਰ ਦੇ ਉੱਤੇ, ਉਹਨਾਂ ਦੇ ਉੱਤੇ ਗੋਲੀਆਂ ਚੱਲ ਗਈਆਂ। ਕਿਸਾਨਾਂ ਦਾ ਅੰਦੋਲਨ ਸੀ ਜਿਹੜਾ ਮਿੱਟੀ ਘੱਟੇ ਰੁਲ ਗਿਆ ਤੇ ਹੋਰ ਦੀ ਹੋਰ ਪਾਸੇ ਸੀ ਜਿਹੜੀ ਪੰਜਾਬ ਦੇ ਲੋਕਾਂ ਦਾ ਧਿਆਨ ਲਾ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਨਾ ਕੋਈ ਸਦਮੇ ਵਾਲੀ ਗੱਲ ਵਾਪਰਦੀ ਹੈ, ਕਿਤੇ ਕੋਈ ਨਾ ਕੋਈ ਮਾੜੀ ਘਟਨਾ ਵਾਪਰਦੀ ਹੈ, ਤੇ ਉਹਦੇ ਉੱਤੇ ਕੀ ਹੁੰਦਾ ਹੈ, ਧਿਆਨ ਲੋਕਾਂ ਦਾ ਉੱਧਰ ਲੱਗ ਜਾਂਦਾ ਹੈ। ਤੇ ਜਿਹੜੀਆਂ ਸਿਧਾਂਤਕ ਮੰਗਾਂ ਹੁੰਦੀਆਂ, ਲੋਕਾਂ ਦੀਆਂ ਮੰਗਾਂ ਹੁੰਦੀਆਂ, ਕਿਸਾਨਾਂ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ ਹੁੰਦੀਆਂ, ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਸੌਖਾ ਕਰਨ ਦੀਆਂ ਜਿਹੜੀਆਂ ਮੰਗਾਂ ਹੁੰਦੀਆਂ, ਤੇ ਜਿਹੜੀਆਂ ਜਥੇਬੰਦੀਆਂ ਉਹ ਲੜਾਈ ਲੜਦੀਆਂ ਨੇ, ਉਹਨਾਂ ਜਥੇਬੰਦੀਆਂ ਨੂੰ ਖੂੰਜੇ ਲਾਉਣ ਵਾਸਤੇ ਕੋਈ ਨਾ ਕੋਈ ਇਹੋ ਜਿਹਾ ਸਿਵਾ ਵਾਲ ਦਿੱਤਾ ਜਾਂਦਾ ਹੈ ਪੰਜਾਬ ਦੀ ਧਰਤੀ ਤੇ ਕਿ ਲੋਕ ਉਸ ਸਿਵੇ ਵੱਲ ਵੇਖਣਾ ਚਾਹੁੰਦੇ ਨੇ ਤੇ ਵੇਖਣ ਲੱਗ ਜਾਂਦੇ ਨੇ, ਤੇ ਲੋਕ ਆ ਜਿਹੜੇ ਫੇਰ ਉਸ ਪਾਸੇ ਨੂੰ ਤੁਰ ਪੈਂਦੇ ਨੇਗੇ ਇੱਕਦਮ ਦਰਿਆ ਦੇ ਪਾਣੀ ਦੀ ਤਰ੍ਹਾਂ, ਹੜ੍ਹ ਦੇ ਪਾਣੀ ਦੀ ਤਰ੍ਹਾਂ। ਤੇ ਫੇਰ ਉਹ ਜਿਹੜੇ ਸਰਕਾਰਾਂ ਨੂੰ ਗਲਗੂਠਾ ਦੇਣਾ ਹੁੰਦਾ, ਜਿਹੜੇ ਲੋਕਾਂ ਨੇ ਸੰਘਰਸ਼ ਕਰ ਰਹੇ ਹੁੰਦੇ ਨੇ, ਤੇ ਸਰਕਾਰਾਂ ਤੇ ਸਿਸਟਮ ਨੂੰ ਚਲਾਉਣ ਵਾਲੇ ਜਿਹੜੇ ਲੋਕ ਨੇ ਉਹ ਬਰੀ ਹੋ ਜਾਂਦੇ ਨੇ, ਆਰਾਮ ਨਾਲ ਸੌਖਾ ਸਾਹ ਹੋ ਜਾਂਦਾ ਉਹਨਾਂ ਦਾ। ਸੰਘਰਸ਼ ਕਰਨ ਵਾਲੇ ਬੰਦੇ ਖੂੰਜੇ ਲੱਗ ਜਾਂਦੇ ਨੇ ਤੇ ਧਿਆਨ ਹੈ ਜਿਹੜਾ ਹੋਰ ਦਾ ਹੋਰ ਪਾਸੇ ਹੀ ਲੱਗ ਜਾਂਦਾ ਹੈ। ਬਿਲਕੁਲ ਇਸ ਤਰ੍ਹਾਂ ਦਾ ਇਹ ਜਾਦੂ ਦਾ ਟ੍ਰਿਕ ਹੈ ਜਿਹੜਾ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਵਾਪਰਦਾ ਤੁਰਿਆ ਆ ਰਿਹਾ ਲਗਾਤਾਰ 1947 ਤੋਂ ਲੈ ਕੇ ਅੱਜ ਤੱਕ। ਜੇ ਸਾਰੀਆਂ ਘਟਨਾਵਾਂ ਦਾ ਲੇਖਾ ਜੋਖਾ ਕਰੀਏ, ਅੱਜ ਜਿਹੜੇ ਹਾਲਾਤਾਂ 'ਚ ਅਸੀਂ ਬੈਠੇ ਹਾਂ, ਤਾਂ ਪੰਜਾਬ ਦੀ ਧਰਤੀ ਦੇ ਉੱਤੇ ਹਮੇਸ਼ਾ ਹੀ ਸਰਕਾਰਾਂ ਉਹਨਾਂ ਸੰਘਰਸ਼ਸ਼ੀਲ ਲੋਕਾਂ ਵੱਲੋਂ ਧਿਆਨ ਹਟਾਉਣ ਵਾਸਤੇ ਲੋਕਾਂ ਦਾ ਕੋਈ ਨਾ ਕੋਈ ਹੋਰ ਸਿਵਾ ਬਾਲ ਦਿੱਤਾ ਜਾਂਦਾ ਹੈ ਜਾਂ ਕੁਦਰਤੀ ਬਲ ਜਾਂਦਾ ਹੈ, ਤੇ ਫਿਰ ਉਸ ਬਲ ਰਹੇ ਸਿਵੇ ਦੇ ਉੱਤੇ ਆਪਦੀਆਂ ਇਹ ਰੋਟੀਆਂ ਸੇਕਣੀਆਂ ਸ਼ੁਰੂ ਕਰ ਦਿੰਦੇ ਨੇ, ਰਾਜਨੀਤੀ ਸ਼ੁਰੂ ਕਰ ਦਿੰਦੇ ਨੇ, ਤੇ ਲੋਕਾਂ ਨੂੰ ਫਿਰ ਪਤਾ ਹੀ ਨਹੀਂ ਲੱਗਦਾ ਕਿ ਗੜਬੜ ਤਾਂ ਇੱਥੇ ਸੀਗੀ, ਅਸੀਂ ਇੱਥੇ ਵੇਖੀ ਜਾਂਦੇ ਹਾਂ। ਤੇ ਮੇਰੇ ਵੀਰੋ, ਸਾਡਾ ਸਮਾਂ ਆਜ਼ਾਦੀ ਦੇ 78 ਸਾਲ ਇਸੇ ਤਰ੍ਹਾਂ ਹੀ ਬੀਤ ਗਏ ਕਿ ਸਾਨੂੰ ਇਹ ਸਮਝ ਹੀ ਨਹੀਂ ਲੱਗਣ ਦਿੰਦੇ ਕਿ ਹੇਰਾਫੇਰੀ ਕਿੱਥੋਂ ਤੇ ਕਿਵੇਂ ਹੋ ਜਾਂਦੀ ਹੈ ਤੇ ਕੌਣ ਕਰ ਜਾਂਦਾ ਹੈ। ਇਹ ਲਗਾਤਾਰ ਸਾਡੇ ਨਾਲ ਵਾਪਰਦਾ ਆਉਂਦਾ ਹੈ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਸੀਂ ਆਪਣੇ ਪੰਜਾਬ ਨੂੰ, ਆਪਣੀ ਧਰਤੀ ਨੂੰ, ਆਪਣੇ ਲੋਕਾਂ ਨੂੰ ਜੇ ਸੌਖਾ ਕਰਨਾ ਚਾਹੁੰਦੇ ਹੋ ਤਾਂ ਫਿਰ ਸਿਧਾਂਤਕ ਲੜਾਈ ਹੀ ਲੜਨੀ ਪਏਗੀ। ਜਿਹੜੇ ਅਰਾਜਕਤਾਵਾਦੀ ਲੋਕ ਹੁੰਦੇ ਹੈਗੇ, ਉਹ ਕਈ ਵਾਰੀ ਖੁੰਬਾਂ ਵਾਂਗੂ ਐ ਪੈਦਾ ਤਾਂ ਹੋ ਜਾਂਦੇ ਨੇਗੇ, ਪਰ ਅਰਾਜਕਤਾਵਾਦੀ ਜਿਹੜੇ ਲੋਕ ਹੁੰਦੇ ਆ, ਉਹ ਕਿਉਂਕਿ ਕਿਸੇ ਅਨੁਸ਼ਾਸਨ ਦੇ ਵਿੱਚ ਨਹੀਂ ਹੁੰਦੇ ਤੇ ਉਹ ਕੋਈ ਇਨਕਲਾਬ ਨਹੀਂ ਕਰ ਸਕਦੇ ਹੁੰਦੇ। ਤਖਤੇ ਪਲਟ ਕਈ ਵਾਰੀ ਲੱਗਦਾ ਹੁੰਦਾ ਹੈ, ਨੇਪਾਲ ਦੇ ਵਿੱਚ ਹੋ ਗਿਆ, ਬੰਗਲਾਦੇਸ਼ 'ਚ ਹੋ ਗਿਆ, ਉਹ ਕੋਈ ਤਖਤੇ ਪਲਟ ਨਹੀਂ ਹੋਏ ਹੈਗੇ। ਤੇ ਇੱਕ ਜਾਣੀ ਬੰਦਾ ਲਾਹ ਕੇ ਦੂਜਾ ਬੰਦਾ ਗੱਦੀ ਤੇ ਬੈਠ ਜੇ। ਜਿਹੜੀ ਗੱਲ ਸ਼ਹੀਦ ਭਗਤ ਸਿੰਘ ਕਹਿੰਦਾ ਹੁੰਦਾ ਸੀ ਕਿ ਕਿਸੇ ਵਾਇਸਰਾਏ ਨੂੰ ਗੱਦੀ ਤੋਂ ਲਾਹ ਕੇ ਕਿਸੇ ਪੁਰਸ਼ੋਤਮ ਦਾਸ ਨੂੰ, ਕਿਸੇ ਹਿੰਦੁਸਤਾਨੀ ਨੂੰ ਜਾਣੀ ਗੱਦੀ ਤੇ ਬਿਠਾਉਣਾ ਸਾਡਾ ਮਕਸਦ ਨਹੀਂ। ਸਾਡਾ ਮਕਸਦ ਤਾਂ ਲੁੱਟ ਰਹਿਤ ਸਮਾਜ ਸਿਰਜਣਾ ਹੈ ਤੇ ਸਾਡੀ ਜੰਗ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ। ਤੇ ਜਦੋਂ ਫਿਰ ਲੁਟੇਰੀਆਂ ਜਮਾਤਾਂ ਜਿਹੜੀਆਂ ਉਹ ਲੋਕਾਂ ਨੂੰ ਭੰਬਲ ਭੂਸੇ ਪਾਈ ਰੱਖਦੀਆਂ, ਕਦੇ ਧਰਮ ਦੇ ਨਾਂ ਤੇ ਕੋਈ ਬਖੇੜਾ ਖੜ੍ਹਾ ਕਰ ਦੇਣਗੀਆਂ, ਕਦੇ ਕੋਈ ਜਾਤ ਦੇ ਨਾਂ ਤੇ ਬਖੇੜਾ ਖੜ੍ਹਾ ਕਰ ਦੇਣਗੀਆਂ, ਕਦੇ ਕੋਈ ਹੋਰ ਜਿਹੜਾ ਹੈਗਾ ਸਥਾਨਕ ਜਾਂ ਪ੍ਰਵਾਸੀ ਮਜ਼ਦੂਰਾਂ ਦੇ ਨਾਂ ਤੇ ਵੀ ਮਸਲੇ ਖੜ੍ਹੇ ਹੋ ਜਾਂਦੇ ਨੇਗੇ। ਜਾਣੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਸਿਵਾ ਇਹ ਬਾਲੀ ਰੱਖਦੇ ਨੇਗੇ ਤੇ ਸਾਡਾ ਧਿਆਨ ਉਹਨਾਂ ਵੱਲ ਲੱਗਿਆ ਰਹਿੰਦਾ ਹੈ। ਤੇ ਆਪਦੀ ਇਹ ਫਿਰ ਉਮਰ ਹੈ ਜਿਹੜੀ 5 ਸਾਲ ਦੀ ਉਮਰ ਹੁੰਦੀ ਹੈ, ਆਪਦੀ ਟਰਮ ਪੂਰੀ ਕਰ ਜਾਂਦੇ ਨੇ ਬੜੇ ਸੌਖੇ ਢੰਗ ਦੇ ਨਾਲ, ਤੇ ਲੋਕਾਂ ਦੀ ਹਾਲਤ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਤਾਂ ਮੈਂ ਇਹ ਜਾਦੂ ਦਾ ਟ੍ਰਿਕ ਤੁਹਾਨੂੰ ਤਾਂ ਸਮਝਾਇਆ ਕਿ ਇਹ ਜਾਦੂ ਦਾ ਟ੍ਰਿਕ ਜਾਦੂਗਰ ਵੀ ਕਰਦੇ ਆ, ਪਰ ਅਸਲ ਜਾਦੂਗਰ ਤੇ ਸਾਡੇ ਰਾਜਨੀਤਿਕ ਆਗੂ ਨੇ। ਤੇ ਜਿੰਨੀ ਦੇਰ ਤੱਕ ਅਸੀਂ ਰਾਜਨੀਤਿਕ ਆਗੂਆਂ ਦੀ ਚਾਲ ਨੂੰ ਸਮਝ ਨਹੀਂ ਲੈਂਦੇ ਕਿ ਕਿਹੜਾ ਬੰਦਾ ਸਾਨੂੰ ਕਿਵੇਂ ਗੁੰਮਰਾਹ ਕਰ ਰਿਹਾ ਹੈ, ਓਨੀ ਦੇਰ ਤੱਕ ਸਾਡੀ ਜ਼ਿੰਦਗੀ ਸੌਖੀ ਨਹੀਂ ਹੋਣੀ, ਸੁਰਖਰੂ ਨਹੀਂ ਹੋਣੀ, ਅਸੀਂ ਆਪਣੀ ਕਿਸਮਤ ਦੇ ਮਾਲਕ ਆਪ ਨਹੀਂ ਬਣ ਸਕਦੇ ਹੈਗੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਇਹ ਗੱਲ ਤੁਹਾਨੂੰ ਚੰਗੀ ਲੱਗੀ ਹੈ, ਤੁਹਾਨੂੰ ਇਹ ਗੱਲ ਕਿਵੇਂ ਲੱਗੀ ਹੈ, ਇੱਕ ਤਾਂ ਆਪਦਾ ਕਮੈਂਟ ਦਿਓ। ਗੰਭੀਰ ਚਰਚਾ ਦਾ ਵਿਸ਼ਾ ਹੈ ਇਹ, ਇਹਨੂੰ ਹਲਕੇ 'ਚ ਨਾ ਲਿਓ, ਇਹ ਗੰਭੀਰ ਚਰਚਾ ਦਾ ਮਸਲਾ ਹੈ। ਇਹਦੇ ਉੱਤੇ ਆਪਦੀ ਰਾਏ ਲਿਖਿਓ, ਆਪਦਾ ਕਮੈਂਟ ਲਿਖਿਓ। ਤੇ Megh Raj Ralla YouTube channel ਹੈ ਜਿਹੜਾ, Megh Raj Ralla ਮੇਰਾ ਨਾਂ ਹੈ ਤੇ ਚੈਨਲ ਦਾ ਨਾਮ ਵੀ Megh Raj Ralla ਹੈ। ਉਹਨੂੰ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਤੁਸੀਂ ਮੈਨੂੰ ਆਪਦਾ ਦੋਸਤ ਬਣਾਇਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪ੍ਰਚਾਰ ਕਰਿਆ ਕਰੋ, ਤਾਂ ਜੋ ਇਸੇ ਧਰਤੀ ਦੇ ਉੱਤੇ ਸੁਰਗ ਉਸਾਰਿਆ ਜਾ ਸਕੇ। ਕਿਉਂਕਿ ਵਿਗਿਆਨਕ ਸੋਚ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਕਿਤੇ ਹੋਰ ਜਾ ਕੇ ਨਰਕ ਸਵਰਗ ਨਹੀਂ ਹੈਗਾ। ਇਸੇ ਧਰਤੀ ਦੇ ਉੱਤੇ ਕੁਝ ਲੋਕ ਤੇ ਸਵਰਗਾਂ 'ਚ ਰਹਿੰਦੇ ਨੇ, ਜਿਹੜੀ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਪਰ ਜਿਹੜੇ ਮਿਹਨਤ ਕਰਨ ਵਾਲੇ ਲੋਕ ਨੇ, ਕਿਰਤੀ ਲੋਕ ਨੇ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਨੇ, ਉਹ ਵਿਚਾਰੇ ਇਹੋ ਜਿਹੇ ਮਸਲਿਆਂ ਦੇ ਵਿੱਚ ਉਹਨਾਂ ਨੂੰ ਹਮੇਸ਼ਾ ਹੀ ਉਲਝਾਈ ਰੱਖਦੀਆਂ ਨੇ ਇਹ ਲੁਟੇਰੀਆਂ ਜਮਾਤਾਂ, ਕਿ ਕਦੇ ਇਹਨਾਂ ਨੂੰ ਧਰਮ ਜਾਤ ਦੇ ਨਾਂ ਤੇ ਉਲਝਾ ਲਓ, ਕਦੇ ਇਹਨਾਂ ਨੂੰ ਪ੍ਰਵਾਸ ਦੇ ਨਾਂ ਤੇ ਉਲਝਾ ਕੇ ਰੱਖ ਲਓ, ਕਦੇ ਕਾਸੇ ਤੇ, ਕਦੇ ਕਾਸੇ ਤੇ। ਇਹ ਇਹਨਾਂ ਗੱਲਾਂ ਦੇ ਵਿੱਚ ਹੀ ਉਲਝ ਕੇ ਨਿੱਕੀਆਂ ਨਿੱਕੀਆਂ ਲੜਾਈਆਂ ਲੜ ਕੇ, ਆਪਸ ਦੇ ਵਿੱਚ ਹੀ ਮਾਰ ਕੁੱਟ ਕਰਕੇ, ਡਾਂਗੋ ਸੋਟੀ ਹੋ ਕੇ ਇਹ ਫਿਰ ਥਾਣਿਆਂ ਕਚਹਿਰੀਆਂ ਦੇ ਟਰੈਕ ਦੇ ਵਿੱਚ ਪੈ ਜਾਂਦੇ ਨੇ ਤੇ ਉੱਥੇ ਹੀ ਗੇੜੇ ਕੱਢਦੇ ਮਰ ਜਾਂਦੇ ਨੇਗੇ। ਇਸ ਤਰ੍ਹਾਂ ਦਾ ਸਿਲਸਿਲਾ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਤੋਂ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਮਿੱਤਰੋ, ਇਸ ਚਾਲ ਨੂੰ ਪਛਾਣੋ, ਇਸ ਗੱਲ ਨੂੰ ਸਮਝੋ, ਇਸ ਜਾਦੂ ਦੇ ਟ੍ਰਿਕ ਨੂੰ ਸਮਝੋ ਕਿ ਸਾਡੇ ਨਾਲ ਇਹ ਹੁੰਦਾ ਕੀ ਹੈ ਤੇ ਕਿਉਂ ਹੁੰਦਾ ਹੈ। ਜੇ ਗੱਲ ਚੰਗੀ ਲੱਗੀ ਹੈ ਤਾਂ ਮੈਨੂੰ ਆਪਦਾ ਦੋਸਤ ਬਣਾਇਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।